ਮੌਸਮ ਦੇ ਵਿੱਚ ਆਈ ਤਬਦੀਲੀ ਦੇ ਕਰਕੇ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਨੂੰ ਸੰਗਰੂਰ ਦੇ ਭਵਾਨੀਗੜ੍ਹ ਤੋਂ ਦਿਖਾਉਂਦੇ ਹਾਂ। ਭਵਾਨੀਗੜ੍ਹ ਦੇ ਵਿੱਚ ਆਈ ਤੇਜ਼ ਹਨੇਰੀ ਅਤੇ ਝੱਖੜ ਦੇ ਨਾਲ ਵੱਡਾ ਨੁਕਸਾਨ ਹੋਇਆ। ਇੱਥੇ ਜੀਓ ਕੰਪਨੀ ਦਾ ਟਾਵਰ ਲੱਗਿਆ ਹੋਇਆ ਸੀ, ਜੋ ਕਿ ਟੁੱਟ ਕੇ ਲੋਕਾਂ ਦੇ ਘਰਾਂ ਦੇ ਉੱਪਰ ਡਿੱਗਿਆ, ਜਿਸ ਦੇ ਨਾਲ ਤਿੰਨ ਚਾਰ ਘਰਾਂ ਦੇ ਲੈਂਟਰ ਟੁੱਟ ਗਏ ਅਤੇ ਬਾਹਰ ਗਲੀ ਦੇ ਵਿੱਚ ਖੜੀਆਂ ਗੱਡੀਆਂ ਦਾ ਭਾਰੀ ਨੁਕਸਾਨ ਹੋਇਆ, ਜਿਸ ਦੇ ਚੱਲਦੇ ਹੁਣ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਕਿ ਕੀਤੀ ਜਾਵੇ। ਤਾਂ ਦੱਸਦੀ ਹੈ ਕਿ ਇੱਕ ਘੰਟੇ ਦੇ ਵਿੱਚ ਹੋਈ ਤੇਜ਼ ਬਾਰਿਸ਼ ਅਤੇ ਤੂਫਾਨ ਮੀਂਹ ਨੇ ਇੰਨਾ ਕੁ ਜ਼ਿਆਦਾ ਲੋਕਾਂ ਦਾ ਨੁਕਸਾਨ ਕਰ ਦਿੱਤਾ, ਇੱਥੋਂ ਤੱਕ ਕਿ ਕਿਸਾਨਾਂ ਦੀਆਂ ਫਸਲਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਸ ਦੇ ਚੱਲਦੇ ਇੱਥੇ ਜਿਹੜੇ ਲੋਕਾਂ ਨੇ ਆਪਣੀਆਂ ਗੱਡੀਆਂ ਨੂੰ ਘਰਾਂ ਦੇ ਬਾਹਰ ਖੜਾਇਆ ਹੋਇਆ ਸੀ, ਉਹਨਾਂ ਦੇ ਉੱਤੇ ਵੀ ਟੁੱਟ ਕੇ ਦਰਖਤ ਡਿੱਗ ਪਏ ਅਤੇ ਅ, ਟਾਵਰ ਡਿੱਗਣ ਦੇ ਕਰਕੇ ਲੋਕਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋਇਆ, ਲੈਂਟਰ ਤੱਕ ਟੁੱਟ ਗਿਆ। ਆਓ ਦੇਖਦੇ ਹਾਂ ਇਹ ਤਸਵੀਰਾਂ ਤੇ ਸੁਣਦੇ ਹਾਂ ਲੋਕਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ।
ਤੁਹਾਨੂੰ ਪਤਾ ਲੱਗਿਆ?
ਮੇਰੀ ਨਾਲ ਹੀ ਦੁਕਾਨ ਹੈ ਜੀ, ਪਹਿਲਾਂ ਮੋੜ ਮੁੜ ਕੇ ਦੁਕਾਨ ਦੇ ਉੱਪਰ ਹੀ ਮੈਂ ਮੌਜੂਦ ਸੀ। ਹਨੇਰੀ ਤੂਫਾਨ ਬਹੁਤ ਜ਼ਿਆਦਾ ਸੀ, ਇੱਕਦਮ ਆਵਾਜ਼ ਆਈ ਇੰਨੀ ਜ਼ਿਆਦਾ ਜਿਵੇਂ ਕੋਈ ਬਹੁਤ ਬੜਾ ਧਮਾਕਾ ਹੋਇਆ ਹੁੰਦਾ। ਤਾਂ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਮੋਬਾਈਲ ਟਾਵਰ ਡਿੱਗ ਚੁੱਕਾ ਸੀ।
ਕਿੰਨਾ ਕੁ ਨੁਕਸਾਨ ਸਾਰੇ ਘਰਾਂ ਦਾ ਹੋਇਆ?
ਨੁਕਸਾਨ ਤਾਂ ਜੀ ਪਹਿਲੇ ਘਰ ਦਾ ਤਾਂ ਹਜੇ ਕੁਝ ਪਤਾ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਦਾ ਘਰ ਬੰਦ ਹੈ, ਉਹ ਲੁਧਿਆਣੇ ਗਏ ਹੋਏ ਨੇ ਆਪਣੇ ਬੇਟੇ ਕੋਲ। ਅਤੇ ਦੂਸਰੇ ਘਰ ਦੇ ਵਿੱਚ ਉਹਨਾਂ ਦੇ ਲੈਂਟਰ ਦਾ ਨੁਕਸਾਨ ਹੈ, ਇੱਕ ਉਹਨਾਂ ਦੇ ਘਰ ਦੇ ਬਨੇਰੇ ਡਿੱਗ ਗਏ ਦੋਨੇ ਮੰਜ਼ਲਾਂ ਦੇ, ਇੱਕ ਉਹਨਾਂ ਦੀ ਟੈਂਕੀ ਟੁੱਟ ਗਈ ਪਾਣੀ ਵਾਲੀ ਟੈਂਕੀ ਜਿਸ ਮਮਟੀ ਉੱਪਰ ਪਈ ਸੀ ਉਹਦਾ ਲੈਂਟਰ ਨੁਕਸਾਨਿਆ ਗਿਆ। ਉਸ ਤੋਂ ਬਾਅਦ ਜੋ ਚੁਬਾਰੇ ਦਾ ਲੈਂਟਰ ਸੀ ਉਹ ਬਹੁਤ ਜ਼ਿਆਦਾ ਨੁਕਸਾਨਿਆ ਗਿਆ। ਅਤੇ ਸਾਡੇ ਬਾਹਰ ਮੇਰੀ ਘਰ ਮੂਹਰੇ ਗੱਡੀ ਖੜ੍ਹੀ ਸੀ, ਉਹਦੇ ਉੱਪਰ ਇਹਦੇ ਪੱਥਰ ਵੱਜੇ ਨੇ ਜਾ ਕੇ, ਜਿਹੜਾ ਜੋ ਬਨੇਰਾ ਡਿੱਗਿਆ ਉਹਦਾ ਨੁਕਸਾਨ, ਮੇਰੀ ਗੱਡੀ ਦਾ ਸ਼ੀਸ਼ਾ ਭੰਨਿਆ ਗਿਆ ਫਰੰਟ ਅਤੇ ਤਿੰਨ ਚਾਰ ਥਾਵੇਂ ਡੈਂਟ ਪੈ ਗਏ ਗੱਡੀ ਦੇ ਉੱਪਰ। ਇਹ ਜੀ ਐਕਸਪਾਇਰੀ ਹੀ ਹੋ ਸਕਦਾ ਟਾਵਰ, ਕਿਉਂਕਿ ਇਸ ਨੂੰ ਲੱਗੇ ਨੂੰ ਪੱਚੀ ਸਾਲ ਦੇ ਕਰੀਬ ਹੋ ਗਏ ਨੇ। ਦੋ ਹਜ਼ਾਰ ਇੱਕ ਦੇ ਵਿੱਚ ਮੈਨੇ ਮੋਬਾਈਲ ਲਿਆ, ਉਸ ਟਾਈਮ ਇਹ ਟਾਵਰ ਲੱਗਿਆ ਸੀ ਅਤੇ ਲਗਾ ਲਓ ਵੀ ਪੱਚੀ ਸਾਲ ਤੱਕ ਕਿਸੇ ਟਾਵਰ ਦੀ ਮਿਆਦ ਹੁੰਦੀ ਨਹੀਂ ਹੈਗੀ। ਇਹ ਪ੍ਰਸ਼ਾਸਨ ਦੀ ਬਹੁਤ ਬੜੀ ਨਲਾਇਕੀ ਹੈ ਜਿਸ ਨੇ ਇਹਨੂੰ ਚੈੱਕ ਨਹੀਂ ਕੀਤਾ ਕਿ ਇਸ ਦੀ ਮਿਆਦ ਪੂਰੀ ਹੋ ਚੁੱਕੀ ਹੈ, ਇਸ ਨੂੰ ਇੱਥੋਂ ਹਟਾਇਆ ਜਾਵੇ।
ਕੀ ਮੰਗ ਕਰਦੇ ਹੋ?
ਅਸੀਂ ਇੱਕ ਤਾਂ ਪਹਿਲੀ ਮੰਗ ਤਾਂ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇੱਥੇ ਫੌਰੀ ਤੌਰ 'ਤੇ ਪਹੁੰਚ ਕੇ ਇਸ ਮਲਬੇ ਨੂੰ ਹਟਾਇਆ ਜਾਵੇ। ਇਸ ਦੇ ਵਿੱਚ ਟਾਵਰ ਦੇ ਵਿੱਚ ਹਾਈ ਵੋਲਟੇਜ ਤਾਰਾਂ ਨੇ, ਉਹ ਸਾਡੇ ਘਰਾਂ ਦੇ ਉੱਪਰ ਪਈਆਂ ਨੇ, ਇਹ ਨਹੀਂ ਪਤਾ ਕਿਸ ਟਾਈਮ ਕਰੰਟ ਆ ਜਾਵੇ। ਫਿਲਹਾਲ ਤਾਂ ਲਾਈਟ ਨਹੀਂ ਹੈ, ਆਉਣ ਵਾਲੇ ਘੰਟੇ ਦੋ ਘੰਟਿਆਂ ਵਿੱਚ ਲਾਈਟ ਆਵੇਗੀ, ਕੀ ਪਤਾ ਕਰੰਟ ਸਾਡੇ ਘਰਾਂ ਦੇ ਵਿੱਚ ਆ ਕੇ ਸਾਨੂੰ ਜਾਨੀ ਨੁਕਸਾਨ ਵੀ ਕਰ ਸਕਦਾ ਹੈ। ਨੰਬਰ ਦੋ 'ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਬਣ ਜਿਹੜਾ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ। ਅਤੇ ਇੱਕ ਹੋਰ ਬੇਨਤੀ ਕਰਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਕਿ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੋ ਟਾਵਰ ਲੱਗੇ ਹੋਏ ਨੇ ਇਹਨਾਂ ਨੂੰ ਇੱਥੋਂ ਤੁਰੰਤ ਹਟਾਇਆ ਜਾਣਾ ਚਾਹੀਦਾ, ਇਹਨਾਂ ਨੂੰ ਕਿਤੇ ਬਾਹਰ ਖੁੱਲ੍ਹੀ ਥਾਂ ਦੇ ਵਿੱਚ ਲਗਾਇਆ ਜਾਣਾ ਚਾਹੀਦਾ ਤਾਂ ਜੋ ਇਸ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਇੱਕ ਹੋਰ ਸਾਹਮਣੇ ਟਾਵਰ ਹੈ, ਦੇਖੋ ਇਹ ਵੀ ਬਹੁਤ ਬੜਾ ਟਾਵਰ ਸਾਡੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੈ। ਕਿਰਪਾ ਕਰਕੇ ਤੁਹਾਨੂੰ ਦਿਖਾਉਣਾ, ਇਹਨੂੰ ਜ਼ਰੂਰ ਦਿਖਾਓ, ਇਹ ਵੀ ਬਹੁਤ ਨੁਕਸਾਨ ਕਰ ਸਕਦਾ ਜੇ ਇਨ ਕੇਸ ਕੱਲ੍ਹ ਨੂੰ ਇਹ ਡਿੱਗਦਾ ਤਾਂ।
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੈ, ਇਹ ਬਹੁਤ ਖਤਰਨਾਕ ਹੈ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਮਲਬਾ ਜਿਹੜਾ ਟਾਵਰ ਦਾ ਅ, ਨੀਚੇ ਲਮਕ ਰਿਹਾ ਹੈ। ਹਲੇ ਵੀ ਕੋਈ ਹਾਦਸਾ ਹੋ ਸਕਦਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਜਲਦ ਤੋਂ ਜਲਦ ਮੌਕੇ ਤੇ ਪਹੁੰਚਣ, ਅਧਿਕਾਰੀ ਆਉਣ ਤਾਂ ਦੇਖਣ ਤਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਜਾਨੀ ਮਾਲੀ ਜਿਹੜਾ ਨੁਕਸਾਨ ਹੋਇਆ ਇੱਥੇ।
ਇਹ ਟਾਵਰ ਦੇ ਉਸ ਸਾਈਡ ਨੈਸ਼ਨਲ ਹਾਈਵੇ ਵੀ ਹੈਗਾ ਸੀ, ਅਗਰ ਉਸ ਸਾਈਡ ਗਿਰਦਾ ਤਾਂ ਹੋਰ ਵੀ ਬੜਾ ਨੁਕਸਾਨ ਹੋ।
ਵੱਡਾ ਨੁਕਸਾਨ ਹੋ ਸਕਦਾ ਸੀ ਭਾਜੀ। ਉਹ ਇਹ ਗਿਰੇ ਹੀ ਇੱਕ ਮਹੱਲੇ 'ਚ ਹੈ, ਲੇਕਿਨ ਉਹ ਬੜਾ ਆਬਾਦੀ ਵਾਲਾ ਮਹੱਲਾ ਹੈਗਾ, ਲੋਕ ਵਸਦੇ ਨੇ ਜੀ। ਦੇਖੋ, ਤੁਸੀਂ ਆਪ ਦੇਖ ਸਕਦੇ ਹੋ ਘਰਾਂ ਦੇ ਉੱਪਰ ਗਿਰਿਆ ਹੈ। ਜੇਕਰ ਇੱਕ ਘਰ ਦੇ ਇੱਕ ਲੇਡੀ ਦੱਸ ਰਹੀ ਸੀ ਸਾਨੂੰ ਤੇ ਉਹ ਉੱਪਰੋਂ ਅ, ਮਤਲਬ ਅ, ਗੇਟ ਵਗੈਰਾ ਬੰਦ ਕਰਕੇ ਨੀਚੇ ਹੀ ਆਏ ਸੀਗੇ, ਉਸ ਤੋਂ ਬਾਅਦ ਹੀ ਇਹ ਟਾਵਰ ਗਿਰਿਆ। ਹੋ ਸਕਦਾ ਸੀ ਜੇ ਕੋਈ ਇੱਕ ਅੱਧੇ ਮਿੰਟ ਅੱਧੇ ਮਿੰਟ ਦਾ ਫਰਕ ਰਹਿੰਦਾ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਸੋ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਨੂੰ ਲੈ ਕੇ ਇਹੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਮੌਸਮ ਜਿਹੜਾ ਕਿ ਖਰਾਬ ਰਹੇਗਾ, ਪਰ ਇਸ ਭਾਰੀ ਤਬਾਹੀ ਦੇ ਕਰਕੇ ਜਿੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉੱਥੇ ਹੀ ਕਿਸਾਨਾਂ ਦੀ ਆਪਣੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਮੰਡੀਆਂ ਦੇ ਵਿੱਚ ਰੱਖੀ ਹੋਈ ਹੈ, ਜਿਨ੍ਹਾਂ ਨੂੰ ਤਰਪਾਲਾਂ ਦੇ ਨਾਲ ਢੱਕ ਕੇ ਬਚਾਉਣ ਦੀ ਜਿਹੜੀ ਕਿ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੁਦਰਤ ਦੇ ਇਸ ਕਹਿਰ ਕਰਕੇ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।